ਸਿੱਧਾ ਰੁਖ ਕਰਦੇ ਜੋ ਇੱਥੇ ਚੰਡੀਗੜ੍ਹ ਦੇ ਸੈਕਟਰ ਤਰਤਾਲੀ ਦੇ ਵਿੱਚ ਜ਼ਬਰਦਸਤ ਹੰਗਾਮਾ ਵੇਖਣ ਨੂੰ ਮਿਲ ਰਿਹਾ ਹੈ। ਦੱਸਦੇ ਕਿ ਪੁਲਿਸ ਦੇ ਨਾਲ ਉਲਝੇ ਨਜ਼ਰ ਆਏ ਨੇ ਕੌਮੀ ਇਨਸਾਫ ਮੋਰਚੇ ਦੇ ਆਗੂ। ਚੰਡੀਗੜ੍ਹ ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਖਦੇੜਿਆ। ਸੋ ਸਿੱਧਾ ਰੁਖ ਕਰਦੇ ਸਾਡੇ ਸਹਿਯੋਗੀ ਜਸਪ੍ਰੀਤ ਸਾਡੇ ਨਾਲ ਬਣ ਚੁੱਕੇ ਨੇ। ਜਸਪ੍ਰੀਤ, ਕੀ ਕੁਝ ਮਾਹੌਲ ਵੇਖਣ ਨੂੰ ਮਿਲ ਰਿਹਾ ਫਿਲਹਾਲ, ਤਸਵੀਰਾਂ ਕੀ ਕੁਝ ਨੇ?
ਇਸ ਦੇ ਨਾਲ ਨਾਲ ਜੇ ਗੱਲ ਕੀਤੀ ਜਾਵੇ ਤਾਂ ਕੌਮੀ ਇਨਸਾਫ਼ ਮੋਰਚੇ ਦੇ ਆਗੂ ਦੇ ਨਾਲ ਭਾਰੀ ਗਿਣਤੀ ਦੇ ਵਿੱਚ ਪੁਲਿਸ ਬਲ ਵੀ ਜਿਹੜਾ ਮੌਜੂਦ ਹੈ, ਪੁਲਿਸ ਵੀ ਇੱਥੇ ਜਿਹੜੀ ਆ ਉਹ ਮੌਜੂਦ ਹੈ, ਨਜ਼ਰ ਆ ਰਹੀ ਹੈ। ਹਾਲਾਂਕਿ ਥੋੜ੍ਹੀ ਦੇਰ ਪਹਿਲਾਂ ਵੀ ਇਹ ਤਸਵੀਰਾਂ ਥੋੜ੍ਹੀਆਂ ਤਣਾਅਪੂਰਵ ਜ਼ਰੂਰ ਰਹੀਆਂ, ਪਰ ਲਗਾਤਾਰ ਤਮਾਮ ਆਗੂਆਂ ਨੂੰ ਇੱਥੇ ਰੋਕਿਆ ਜਾ ਰਿਹਾ, ਨਹੀਂ ਅੱਗੇ ਜਿਹੜਾ ਵਧਣ ਦਿੱਤਾ ਜਾ ਰਿਹਾ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਇੱਥੇ ਸਾਂਝੀਆਂ ਕਰ ਰਹੇ ਹਾਂ। ਕੌਮੀ ਇਨਸਾਫ਼ ਮੋਰਚੇ ਵੱਲੋਂ ਅੱਜ ਕਾਲ ਦਿੱਤੀ ਜਾਂਦੀ ਹੈ ਚੰਡੀਗੜ੍ਹ ਜਾਣ ਦੀ ਤੇ ਸੀਐਮ ਰਿਹਾਇਸ਼ ਦਾ ਘਿਰਾਓ ਕਰਨ ਦੀ, ਤੇ ਉਸ ਤੋਂ ਬਾਅਦ ਆਖਿਰਕਾਰ ਸੀਐਮ ਹਾਊਸ ਦਾ ਘਿਰਾਓ ਕਰਨ ਤੋਂ ਪਹਿਲਾਂ ਹੀ ਜਿਹੜਾ ਆ ਕੌਮੀ ਇਨਸਾਫ਼ ਮੋਰਚੇ ਦੇ ਆਗੂਆਂ ਨੂੰ ਹਿਰਾਸਤ 'ਚ ਲੈਣਾ ਸ਼ੁਰੂ ਕਰ ਲਿੱਤਾ ਜਾਂਦਾ ਹੈ, ਤੇ ਉਸ ਤੋਂ ਬਾਅਦ ਹਿਰਾਸਤ 'ਚ ਲੈਣ ਤੋਂ ਬਾਅਦ ਆਖਿਰਕਾਰ ਫਿਰ ਜਿਹੜਾ ਆ ਉਹ ਇੱਥੇ ਉਹਨਾਂ ਨੂੰ ਰੋਕ ਦਿੱਤਾ ਜਾਂਦਾ। ਸੋ ਤਸਵੀਰਾਂ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰ ਰਹੇ ਕਿ ਕਿਸ ਤਰੀਕੇ ਦੀ ਆਖਿਰਕਾਰ ਸਥਿਤੀ ਬਣੀ। ਇੱਕ ਵਾਰ ਵੱਡੀ ਗਿਣਤੀ ਦੇ ਵਿੱਚ ਜਿੱਥੇ ਕਿ ਆ ਕੌਮੀ ਇਨਸਾਫ਼ ਮੋਰਚੇ ਦੇ ਆਗੂ ਨਜ਼ਰ ਆ ਰਹੇ ਆ, ਉੱਥੇ ਹੀ ਚੰਡੀਗੜ੍ਹ ਪੁਲਿਸ ਵੀ ਨਜ਼ਰ ਆ ਰਹੀ ਹੈ, ਕਿਉਂਕਿ ਪੰਜਾਬ ਪੁਲਿਸ ਵੱਲੋਂ ਵੀ ਜਿਹੜੀ ਬੈਰੀਕੇਡਿੰਗ ਕੀਤੀ ਗਈ ਸੀ, ਨਾਕੇਬੰਦੀ ਕੀਤੀ ਗਈ ਸੀ, ਰੋਕਿਆ ਗਿਆ ਸੀ, ਪਰ ਉਸ ਦੇ ਬਾਵਜੂਦ ਵੀ ਆਖਿਰਕਾਰ ਚੰਡੀਗੜ੍ਹ ਜਿਹੜੀ ਪੁਲਿਸ ਹੈ ਉਹਨਾਂ ਵੱਲੋਂ ਵੀ ਜਿਹੜਾ ਆ ਜਿਹੜਾ ਲਗਾਤਾਰ ਜਿਹੜਾ ਆ ਸਖਤੀ ਦਿਖਾਉਂਦੇ ਨਜ਼ਰ ਆਏ ਨੇ। ਸਖਤੀ ਦੇਖਦੀ ਆ ਕਿ ਲਗਾਤਾਰ ਰੋਕਿਆ ਜਾ ਰਿਹਾ ਆ। ਇੱਥੇ ਇੱਕ ਪਾਸੇ ਪੁਲਿਸ ਆ, ਦੂਜੇ ਪਾਸੇ ਬੈਕ ਸਾਈਡ ਤੇ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਇਹ ਤਾਂ ਅਗਲੀ ਤਸਵੀਰ ਆ ਕਿ ਬੈਕ ਸਾਈਡ ਤੇ ਵੀ ਪੁਲਿਸ ਜਿਹੜੀ ਆ ਵੱਡੀ ਗਿਣਤੀ ਤੈਨਾਤ ਹੋ ਚੁੱਕੀ ਆ ਤੇ ਤਮਾਮ ਆਗੂ ਜਿਹੜੇ ਨੇ ਉੱਥੇ ਮੌਜੂਦ ਨੇ। ਹਾਲਾਂਕਿ ਬਹੁਤ ਸਾਰੇ ਡਿਟੇਨ ਵੀ ਕੀਤਾ ਗਿਆ ਤੇ ਪਰ ਉਸ ਦੇ ਬਾਵਜੂਦ ਵੀ ਆਖਿਰਕਾਰ ਬੈਕ ਸਾਈਡ ਤੋਂ ਵੀ, ਫਰੰਟ ਸਾਈਡ ਤੋਂ ਵੀ ਪੁਲਿਸ ਨਜ਼ਰ ਆ ਰਹੀ ਹੈ, ਬੈਕ ਸਾਈਡ ਤੋਂ ਵੀ ਜਿਹੜੀ ਆ ਪੁਲਿਸ ਦੀ ਨਫਰੀ ਨਜ਼ਰ ਆ ਰਹੀ ਹੈ। ਵੱਡੀ ਗਿਣਤੀ ਪੁਲਿਸ ਜਿਹੜੀ ਆ ਉਹ ਤਸਵੀਰਾਂ 'ਚ ਨਜ਼ਰ ਆ ਰਹੀ ਆ ਕਿ ਉਹਨਾਂ ਨੂੰ ਰੋਕਿਆ ਜਾ ਰਿਹਾ ਆਗੂਆਂ ਨੂੰ ਕਿ ਉਹ ਬੈਕ ਸਾਈਡ ਤੇ ਵੀ ਜਿਹੜਾ ਹੁਣ ਨਾ ਨਿਕਲ ਪਾਉਣ। ਸੋ ਤਸਵੀਰਾਂ ਨੇ ਸਾਹਮਣੇ ਦੇਖ ਸਕਦੇ ਹੋ ਕਿ ਦੋਨੋਂ ਪਾਸੇ ਘੇਰ ਲਿੱਤਾ ਗਿਆ ਆ। ਇੱਕ ਪਾਸਿਓਂ ਫਰੰਟ ਦੀ ਤਸਵੀਰ ਆ, ਦੂਜੇ ਪਾਸਿਓਂ ਆਖਿਰਕਾਰ ਹਲਾ ਕਰਦੇ ਜਿਹੜੀ ਬੈਕ ਦੀ ਤਸਵੀਰ ਉਹ ਨਜ਼ਰ ਆ ਰਹੀ ਆ। ਸੋ ਦੋਨੋਂ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਅਸੀਂ ਇਸ ਸਮੇਂ ਸਾਂਝੀਆਂ ਕਰ ਰਹੇ ਹਾਂ ਕਿ ਪੁਲਿਸ ਵੱਲੋਂ ਬੈਕ ਸਾਈਡ ਤੇ ਵੀ ਜਿਹੜੀ ਕੰਧ ਬਣਾਈ ਗਈ ਆ, ਰੋਕਿਆ ਗਿਆ ਕਿ ਬੈਕ ਤੋਂ ਵੀ ਜਿਹੜਾ ਕੋਈ ਜਾਣਾ ਐਂਟਰ ਨਾ ਕਰੇ। ਸੋ ਜਕਾਰੇ ਨਿਹੰਗਾਂ ਵੱਲੋਂ ਜ਼ਰੂਰ ਲਾਏ ਜਾ ਰਹੇ ਆ। ਸੋ ਰੋਕਣ ਦੀ ਕੋਸ਼ਿਸ਼ ਆ ਆਖਿਰਕਾਰ ਕਿਉਂ ਜਿਹੜਾ ਆ ਬੈਕ ਸਾਈਡ ਤੋਂ ਜਿਹੜਾ ਆ ਪੁਲਿਸ ਵੱਲੋਂ ਜਿਹੜਾ ਇਸ ਤਰੀਕੇ ਨਾਲ ਬੈਰੀਕੇਡਿੰਗ ਕੀਤੀ ਗਿਆ, ਰੋਕਿਆ ਜਾ ਰਿਹਾ ਤਾਂ ਕਿ ਅੱਗੇ ਨਾ ਜਾਣ ਦਿੱਤਾ ਜਾਵੇ। ਸੋ ਤਸਵੀਰ ਹੈ, ਦੋਨਾਂ ਪਾਸੇ ਘੇਰਾਬੰਦੀ ਕੀਤੀ ਜਾ ਰਹੀ ਹੈ, ਫੋਰਸ ਹੋਰ ਪਿੱਛੇ ਕੀਤੀ ਜਾ ਰਹੀ ਹੈ। ਦੂਜੇ ਪਾਸੇ ਦੇਖ ਸਕਦੇ ਹੋ ਕਿ ਵੱਡੀ ਗਿਣਤੀ 'ਚ ਜਿਹੜੇ ਇੱਥੇ ਨਿਹੰਗ ਸਿੰਘ ਜਥੇਬੰਦੀਆਂ ਨੇ ਉਹ ਜਿਹੜੀਆਂ ਵਧਣੀਆਂ ਅੱਗੇ ਸ਼ੁਰੂ ਹੋਈਆਂ ਨੇ। ਵੱਡੀ ਗਿਣਤੀ ਦੇ ਵਿੱਚ ਦੇਖੋ ਕਿ ਚੰਡੀਗੜ੍ਹ ਵੱਲ ਨੂੰ ਜਿਹੜਾ ਜਾਣਾ ਸੀ, ਪਰ ਉਸ ਦੇ ਬਾਵਜੂਦ ਜਿਸ ਤਰੀਕੇ ਨਾਲ ਉਹਨਾਂ ਨੂੰ ਰੋਕਿਆ ਜਾਂਦਾ ਤੇ ਉਸ ਤੋਂ ਬਾਅਦ ਹੁਣ ਜਿਹੜਾ ਉਹਨਾਂ ਵੱਲੋਂ ਵਧਿਆ ਜਾ ਰਿਹਾ ਜਿਹੜਾ ਦੂਸਰੀ ਸਾਈਡ ਨੂੰ, ਜਿੱਥੋਂ ਹੋਰ ਰਸਤਾ ਲੱਭਿਆ ਜਾਵੇ ਤਾਂ ਕਿ ਅੱਗੇ ਵਧਿਆ ਜਾਵੇ। ਕੌਮੀ ਇਨਸਾਫ਼ ਮੋਰਚੇ ਦੇ ਝੰਡੇ ਨਜ਼ਰ ਆ ਰਹੇ, ਫਲੈਗ ਨਜ਼ਰ ਆ ਰਹੇ ਆ, ਤਮਾਮ ਆਗੂ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਹਾਲਾਂਕਿ ਤਣਾਅਪੂਰਨ ਸਥਿਤੀ ਪਹਿਲਾਂ ਪੁਲਿਸ ਨਾਲ ਰਹੀ ਆ, ਇਹੀ ਸਥਿਤੀ ਕੁਝ ਮੋਹਾਲੀ ਦੇ ਵਿੱਚ ਤਸਵੀਰਾਂ ਜਿਹੜੀਆਂ ਸਵੇਰੇ ਦੇਖਣ ਨੂੰ ਮਿਲੀਆਂ ਸੀ ਤੇ ਇਹੀ ਤਸਵੀਰਾਂ ਹੁਣ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਨੇ ਉਹ ਇਸ ਸਮੇਂ ਤਰਤਾਲੀ ਸੈਕਟਰ ਦੀਆਂ ਨੇ, ਜਿੱਥੇ ਕਿ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਵੀ ਮੌਜੂਦ ਨੇ। ਘਿਰਾਓ ਦੀ ਤਿਆਰੀ ਹੈ ਕਿ ਸੀਐਮ ਰਿਹਾਇਸ਼ ਦਾ ਘਿਰਾਓ ਕੀਤਾ ਜਾਵੇ। ਚੰਡੀਗੜ੍ਹ ਪੁਲਿਸ ਮੌਜੂਦ ਹੈ, ਚੰਡੀਗੜ੍ਹ ਫੋਰਸ ਮੌਜੂਦ ਹੈ। ਪੰਜਾਬ ਪੁਲਿਸ ਦੇ ਬੈਰੀਕੇਡ ਨੂੰ ਤੋੜਦਿਆਂ ਹੋਇਆਂ ਜਾਂ ਕਹੀਏ ਕਿ ਦੂਜੇ ਰਸਤੇ ਅਪਣਾਉਂਦਿਆਂ ਹੋਇਆਂ ਤਾਂ ਕੁਝ ਜਿਹੜੇ ਨੇ ਆਗੂ ਪਹੁੰਚੇ ਨੇ। ਐਸ ਐਸਐਸਪੀ ਚੰਡੀਗੜ੍ਹ ਜਿਹੜੇ ਨੇ ਉਹ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ ਇੱਥੇ ਆਗੂਆਂ ਦੇ ਨਾਲ ਤੇ ਸਮਝਾਉਣ ਦੀ ਕੋਸ਼ਿਸ਼ਾਂ ਜਾਰੀ ਨੇ। ਸੋ ਰੋਕਿਆ ਜਾ ਰਿਹਾ, ਸਮਝਾਇਆ ਜਾ ਰਿਹਾ ਕਿ ਇੱਥੇ ਜਿਹੜਾ ਆ ਇਹ ਮੌਕੇ ਸਥਿਤੀ ਆ ਕਿ ਦੇਖੋ ਕਿਸ ਤਰੀਕੇ ਨਾਲ ਜਿਹੜੀ ਗੱਲਬਾਤ ਕੀਤੀ ਜਾ ਰਹੀ ਆ। ਤੇ
ਹੁਣੇ ਆਂਦੇ ਮੇਰੇ।
ਸੋ ਪੁਲਿਸ ਪ੍ਰਸ਼ਾਸਨ ਜਿਹੜਾ ਆ ਉਹ ਗੱਲ ਕਰਦਾ ਨਜ਼ਰ ਆ ਰਿਹਾ ਕਿ ਜਿਹੜੇ ਕੁਝ ਆਗੂਆਂ ਨੂੰ ਜਿਹੜਾ ਇਹਨਾਂ ਦਾ ਹਿਰਾਸਤ ਚ ਲਿਆ, ਉਹਨਾਂ ਨੂੰ ਛੱਡਿਆ ਜਾਵੇ, ਉਹਨਾਂ ਨੂੰ ਜਿਹੜਾ ਆ ਰਿਹਾ ਕੀਤਾ ਜਾਵੇ, ਫਿਰ ਜਿਹੜਾ ਇਸ ਮਸਲੇ ਨੂੰ ਅੱਗੇ ਜਿਹੜਾ ਹੱਲ ਕੀਤਾ ਜਾਵੇਗਾ। ਆਗੂ ਛੱਡਣ ਦੀ ਜਿਹੜੀ ਗੱਲ ਜਿਹੜੀ ਉਹ ਕੀਤੀ ਜਾ ਰਹੀ ਹੈ, ਚਰਚਾ ਕੀਤੀ ਜਾ ਰਹੀ ਆ। ਬਾਬਾ ਰਾਜਾ ਰਾਮ ਜਿਹੜੇ ਨੇ ਉਹ ਗੱਲਬਾਤ ਕਰ ਰਹੇ ਨੇ, ਚਰਚਾ ਕਰ ਰਹੇ ਨੇ।
ਕੋਈ ਗੱਲ ਨਹੀਂ।
ਤੇ ਗੱਲ ਕਰ ਕੀ ਕੀ ਬਾਬਾ ਜੀ ਮੰਗ ਹੈ, ਕੀ ਗੱਲ ਕਰੇ?
ਨਹੀਂ, ਬੜੀ ਚੜ੍ਹਦੀ ਕਲਾ ਹੈ। ਜਿਹੜੇ ਸਾਡੇ ਆਪਣੇ ਬੰਦੇ ਅਰੈਸਟ ਹੋਏ ਨੇ, ਆਪ ਅਰੈਸਟਾਂ ਦਿੱਤੀ ਹੈ ਤੇ ਕੋਈ ਗੱਲ ਨਹੀਂ, ਉਹ ਵੀ ਆ ਜਾਣਗੇ ਦੋ ਘੰਟੇ ਤੱਕ। ਤੇ ਇਸ ਕਰਕੇ ਸਾਨੂੰ ਆਪਣਾ ਮੋਰਚਾ ਵੀ ਤਕੜਾ ਰੱਖਣਾ ਚਾਹੀਦਾ। ਤੇ ਬਾਕੀ ਜਿੰਨੇ ਵੀ ਸਾਰੇ ਸਿੰਘ ਆਪਾਂ ਮੋਰਚੇ ਦੀ ਚੜ੍ਹਦੀ ਕਲਾ 'ਚ ਪਹੁੰਚੀ ਉੱਥੇ ਐ ਪੀਸਫੁਲ ਸ਼ਾਂਤਮਈ ਬੜੀ ਚੜ੍ਹਦੀ ਕਲਾ 'ਚ ਆਪਾਂ ਸੰਘਰਸ਼ ਰੱਖਣਾ ਬੰਦੀ ਸਿੰਘ ਦਾ, ਕਿਉਂਕਿ ਸਾਡੇ ਮੁੱਦੇ ਬੜੇ ਵੱਡੇ ਨੇ। ਜਿੱਥੇ ਬੰਦੀ ਸਿੰਘਾਂ ਦੀ ਗੱਲ ਹੈ, ਉੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ ਲੈਣਾ, ਜਿਹੜਾ ਕਿ ਥਾਂ ਥਾਂ ਤੇ ਪੰਜਾਬ 'ਚ ਹੋਰ ਥਾਵਾਂ ਤੇ ਬੇਅਦਬੀਆਂ ਹੋਈਆਂ ਸਾਡੀਆਂ ਤਿੰਨ ਚਾਰ ਸੌ। ਇਸ ਕਰਕੇ ਆਪਾਂ ਬੜਾ ਪੀਸਫੁਲ ਐ ਰਹਿ ਰਹਿ ਕੇ ਵਧੀਆ ਚੜ੍ਹਦੀ ਕਲਾ 'ਚ ਰਹਿ ਕੇ ਸੰਘਰਸ਼ ਲੜਨਾ।
ਪੁਲਿਸ ਦਾ ਕੀ ਕਹਿਣਾ ਹੁਣ ਇਸ
ਨਹੀਂ, ਪ੍ਰਸ਼ਾਸਨ ਵਾਲੇ ਕਹਿੰਦੇ ਵੀ ਤੁਹਾਡੇ ਜਿਹੜੇ ਸਿੰਘ ਗ੍ਰਿਫਤਾਰ ਹੋਏ ਉਹਨਾਂ ਨੇ ਆਪ ਗ੍ਰਿਫਤਾਰੀ ਦਿੱਤੀ ਹੈ, ਵੀ ਅਸੀਂ ਉਹਨਾਂ ਨੂੰ ਵੀ ਛੱਡ ਦਿੰਦੇ ਹਾਂ, ਵੀ ਤੁਸੀਂ ਆਪਣਾ ਮੋਰਚਾ ਵੀ ਸਾਂਭਣਾ ਆਪਣਾ ਜ਼ਰੂਰੀ ਹੈ। ਕਿਉਂਕਿ ਟਕਰਾਅ ਦੀ ਦੇਖੋ ਇੰਨਾ ਕਿ ਤੇ ਵੈਲਸ ਹੁੰਦਾ, ਫਿਰ ਜੇ ਸ਼ਰਾਰਤੀ ਲੋਕ ਵੀ ਵਿੱਚ ਵੜ ਜਾਂਦੇ ਆ। ਪਰ ਅਸੀਂ ਪੀਸਫੁਲ ਦੋ ਸਾਲ ਜੇ ਪੀਸਫੁਲ ਆਪਾਂ ਰਹੇ ਆ, ਦੋ ਸਾਲ ਕਿੱਡਾ ਲੰਮਾ ਮੋਰਚਾ ਚੱਲਿਆ, ਤੇ ਗਾਂਹ ਵੀ ਮੋਰਚਾ ਹੀ ਚੱਲੇਗਾ, ਕਿਉਂਕਿ ਪ੍ਰਸ਼ਾਸਨ ਠੀਕ ਹੈ, ਕਿਉਂਕਿ ਸਰਕਾਰਾਂ ਦਾ ਪ੍ਰਸ਼ਾਸਨ ਤੇ ਵੀ ਦਬਾਅ ਆ, ਕਿਉਂਕਿ ਸਰਕਾਰਾਂ ਦਿੱਲੀ ਤੋਂ ਚੱਲਦੀ ਹੈ, ਇਸ ਕਰਕੇ ਸਰਕਾਰਾਂ ਦਾ ਦਬਾਅ ਆ। ਪ੍ਰਸ਼ਾਸਨ ਵਾਲੇ ਬੜਾ ਸਹਿਯੋਗ ਕਰ ਰਹੇ ਆ, ਦੋ ਸਾਲ 'ਚ ਵੀ ਬੜਾ ਸਹਿਯੋਗ ਕੀਤਾ ਪ੍ਰਸ਼ਾਸਨ ਦਾ ਬੜਾ ਧੰਨਵਾਦ। ਜਿਹੜੇ ਸਾਡੇ ਬੰਦੇ ਡਿਟੇਨ ਕੀਤੇ ਆ ਉਹ ਵੀ ਇੱਕ ਘੰਟੇ ਜੋ ਕਹਿੰਦੇ ਛੱਡ ਕੇ ਜਾਵਾਂਗੇ।
ਹੁਣ ਤੁਸੀਂ ਉਰੇ ਡਟੋਗੇ ਜਾਂ ਫਿਰ ਅੱਗੇ ਵਧੋ?
ਨਹੀਂ, ਅਸੀਂ ਮੋਰਚੇ 'ਚ ਜਾਵਾਂਗੇ, ਕਿਉਂਕਿ ਅਸੀਂ ਮੋਰਚਾ ਨਹੀਂ ਛੱਡਾਂਗੇ, ਕਿਉਂਕਿ ਮੋਰਚਾ ਜ਼ਰੂਰੀ ਆ।
ਅੱਛਾ, ਮੋਰਚੇ ਚੱਲਿਆ।
ਕਿਉਂਕਿ ਸਿੰਘ ਜੀ ਆ ਕੇ ਸ਼ਾਮ ਨੂੰ ਆ ਜਾਣਗੇ, ਜੇ ਅਸੀਂ ਮੋਰਚਾ ਖਾਲੀ ਕਰਤਾ, ਕਿਉਂਕਿ ਬੜਾ ਵੱਡਾ ਮੋਰਚਾ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ।
ਕਾਲ ਸੀ ਅੱਜ ਦੀ, ਤੁਸੀਂ ਉਸ ਕਾਲ ਨੂੰ ਰੱਦ ਕਰ ਰਹੇ ਹੋ ਅੱਜ ਇੱਥੇ ਹੀ?
ਨਹੀਂ, ਕੋਲ ਤੇ ਚੱਲਦੀ ਰਹੀ ਹੈ।
ਨਹੀਂ, ਤੁਸੀਂ ਕਹਿ ਰਹੇ ਸੀ ਮੋਰਚੇ ਚੱਲੇ ਆ, ਜਿਹੜੀ ਕਾਲ ਸੀ ਸੀਐਮ ਹਾਊਸ ਵੱਲ ਜਾਣ ਦੀ।
ਨਹੀਂ, ਸੀਐਮ ਸਾਹਿਬ ਇੱਥੋਂ ਤੱਕ ਤਰਤਾਲੀ ਤੱਕ ਸਾਡੀ ਗੱਲ ਹੋਈ ਸੀ ਨਾ ਸਾਰਿਆਂ ਦੀ, ਪ੍ਰਸ਼ਾਸਨ ਨਾਲ ਮੀਟਿੰਗ ਹੋਈ ਸੀ ਵੀ ਤਰਤਾਲੀ ਜਾ ਤੁਸੀਂ ਜਾਓ ਉੱਥੇ ਜਾ ਕੇ ਗ੍ਰਿਫਤਾਰੀ ਖੁਸ਼ੀ ਨਾਲ ਦਿੱਤੀ ਆ ਸਾਰਿਆਂ ਨੇ, ਤੇ ਤਰਤਾਲੀ 'ਚ ਸਾਰੇ ਪਹੁੰਚੇ ਆ, ਤਰਤਾਲੀ 'ਚ ਖੜੇ ਆ। ਤੇ ਹੁਣ ਜਿਹੜੇ ਗ੍ਰਿਫਤਾਰੀ ਹੋਈ ਉਹ ਵੀ ਛੱਡਣਗੇ, ਤੇ ਹੁਣ ਜਿਹੜੀ ਸੰਗਤ ਹੈ ਸਾਰੀ ਅਸੀਂ ਮੋਰਚੇ 'ਚ ਜਾ ਕੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਸਾਨੂੰ ਮੋਰਚਾ ਸਾਂਭਣ ਦੀ ਲੋੜ ਹੈ, ਕਿਉਂਕਿ ਮੋਰਚਾ ਬਹੁਤ ਵੱਡਾ ਹੈ।
ਜਿਹੜੇ ਗ੍ਰਿਫਤਾਰ ਇੱਥੋਂ ਨਾਲ ਲੈ ਕੇ ਜਾਓਗੇ ਉਹਨਾਂ ਨੂੰ ਜਾਂ ਫਿਰ ਉੱਥੇ ਜਾਓਗੇ?
ਨਹੀਂ, ਗ੍ਰਿਫਤਾਰੀ ਵਾਲੇ ਵੀ ਆ ਰਹੇ ਆ, ਛੱਡਣ ਆ ਰਹੇ ਹੋ ਤੇ ਛੱਡਣਗੇ ਜ਼ਰੂਰ, ਨਹੀਂ ਤੇ ਅਸੀਂ ਮੋਰਚਾ ਹੋਰ ਵਧੇਗਾ। ਜਿਵੇਂ ਪੱਚੀ ਤਰੀਕ ਦੀ ਬਾਬਾ ਜੀ ਕਹਿੰਦੇ ਵੀ ਅਸੀਂ ਕੋਲ ਦਵਾਂਗੇ, ਬੜੀ ਤਗੜੀ ਤਿਆਰੀ ਕਰਾਂਗੇ, ਇੱਥੇ ਮੋਰਚੇ ਦੇ ਵਿੱਚ ਮਹਾ ਪੰਚਾਇਤ ਸੱਦੀ ਜਾਏਗੀ ਬੜੇ ਜਾਬਤੇ ਜਾ ਕੇ, ਬੜੀ ਚੜ੍ਹਦੀ ਕਲਾ 'ਚ। ਫਿਰ ਉਹ ਸਾਰੀ ਮਹਾ ਪੰਚਾਇਤ ਦੇ ਵਿੱਚ ਵਿਚਾਰਾ ਕੀਤੀਆਂ ਜਾਣਗੀਆਂ ਪੰਜਾਬ ਬਾਰੇ, ਬੇਅਦਬੀਆਂ ਬਾਰੇ ਮਹਾ ਪੰਚਾਇਤ ਤੇ ਬੰਦੀ ਸਿੰਘਾਂ ਬਾਰੇ, ਵੀ ਸਾਰੇ ਮਸਲੇ ਹੱਲ ਹੋਣ, ਕਿਉਂਕਿ ਇਹ ਸੰਵਿਧਾਨ ਕਹਿੰਦਾ ਬੰਦੀ ਸਿੰਘ ਬਾਹਰ ਕੱਢੋ।
ਪਰ ਸਰਕਾਰਾਂ ਸੰਵਿਧਾਨ ਤੋੜ ਰਹੀ ਹੈ।
ਸੰਵਿਧਾਨ ਕਹਿੰਦਾ ਹੈ ਬੰਦੀ ਸਿੰਘ ਬਾਹਰ ਕੱਢੋ, ਪਰ ਸਰਕਾਰਾਂ ਚਾਹੇ ਕੇਂਦਰ ਦੀ ਵੀ ਹੋਵੇ ਤਾਂ ਕਿਤੇ ਨਾ ਕਿਤੇ ਉਹ ਕਹਿ ਰਹੀ ਹੈ ਕਿ ਬਹੁਤ ਸਾਰੇ ਸਿੰਘ ਛੱਡੇ ਵੀ ਅਸੀਂ।
ਨਹੀਂ, ਸਰਕਾਰਾਂ ਨੇ ਇਹ ਨਹੀਂ ਹੈਗਾ, ਪ੍ਰਸ਼ਾਸਨ ਨਾਲ ਮੀਟਿੰਗ ਹੋਈ, ਆਪਣੇ ਚਾਰ ਪੰਜ ਸਿੰਘ ਬਾਹਰ ਆਏ ਆ ਤੇ ਉਹੀ ਗੁਰਮਤੇ ਚੱਲਦੇ ਪਏ ਵੀ ਜਿਹੜੇ ਬੰਦੇ ਸਾਡੇ ਰਹਿ ਗਏ ਉਹਨਾਂ ਨੂੰ ਪਰੋਲਾਂ ਦਿੱਤੀਆਂ ਜਾਣ, ਪੱਕੀਆਂ ਰਿਹਾਈਆਂ ਦਿੱਤੀਆਂ ਜਾਣ ਜਿਹੜੇ ਪਹਿਲੋਂ ਆ ਚੁੱਕੇ ਆ। ਤੇ ਗਾਂਹ ਕੋਈ ਨਵਾਂ ਕਾਨੂੰਨ ਬਣੇ ਨਾ ਬੇਅਦਬੀ ਵਾਲਾ, ਭਾਈ ਜਗਤਾਰ ਸਿੰਘ ਹਵਾਰੇ ਦੀ ਜੇਲ੍ਹ ਦੀ ਤਬਦੀਲੀ ਦੀ ਗੱਲ ਚੱਲਦੀ ਪਈ ਵੀ ਪੰਜਾਬ 'ਚ ਤਬਦੀਲ ਕੀਤਾ ਜਾਵੇ ਜਾਂ ਚੰਡੀਗੜ੍ਹ 'ਚ ਲਾਗੇ, ਤੇ ਉਹ ਸਾਰੇ ਮਸਲੇ ਮਹਾਰਾਜ ਕਿਰਪਾ ਨਾਲ ਆਪਣੇ ਹੱਲ ਹੋਣਗੇ।
ਬਾਬਾ, ਜਿਹੜੇ ਕੇਂਦਰ ਕੋ ਜਿਹੜੇ ਕਾਨੂੰਨ ਬਣਾਉਣ ਦੀ ਮੰਗ ਕੀਤੀ ਜਾ ਰਹੀ ਹੈ, ਇਹ ਕੇਂਦਰ ਸਰਕਾਰ ਕੋਲੋਂ ਕੀਤੀ ਜਾ ਰਹੀ ਹੈ ਜਾਂ ਪੰਜਾਬ ਸਰਕਾਰ ਕੋਲੋਂ?
ਦੇਖੋ, ਪੰਜਾਬ ਸਰਕਾਰ ਲਿਖ ਕੇ ਦੇਵੇ ਨਾ ਕਿ ਅੰਦਰੋਂ ਜਿਹੜਾ ਬੇਅਦਬੀ ਵਾਲਾ ਕਾਨੂੰਨ ਹੈ ਨਾ, ਜੇ ਪੰਜਾਬ ਸਰਕਾਰ ਨੂੰ ਸਾਰਿਆਂ ਨੇ ਬਾਨਵੇਂ ਪਰਸੈਂਟ ਆਪਾਂ ਐਮਐਲਏ ਜਿਤਾਏ ਆ, ਵੋਟਾਂ ਪਾਈਆਂ, ਸਾਡਾ ਸੰਵਿਧਾਨਕ ਹੱਕ ਸੀਗਾ, ਤੇ ਪਰ ਪੰਜਾਬ ਸਰਕਾਰ ਨੂੰ ਸੋਚਣ ਦੀ ਲੋੜ ਹੈ, ਕਿਉਂਕਿ ਸਰਕਾਰ ਆਉਂਦੀ ਹੈ ਜਾਂਦੀ ਹੈ, ਤੇ ਜੇ ਸਰਕਾਰ ਚੰਗੀ ਸੁਣੇਗੀ, ਚੰਗੀ ਗੱਲ ਕਰੇਗੀ ਤੇ ਪਬਲਿਕ ਨਾਲ ਹੀ, ਨਹੀਂ ਤੇ ਗਾਂਹ ਨਵਾਂ ਇਹਨਾਂ ਦਾ ਬਦਲਾਅ ਹੋ ਜਾਏਗਾ।
ਸੋ ਬਿਲਕੁਲ ਇਹ ਤਸਵੀਰਾਂ ਨੇ। ਸੋ ਇੱਥੇ ਇੱਕ ਵਾਰ ਜਿਹੜੀ ਚਰਚਾ ਪੁਲਿਸ ਦੀ ਜਿਹੜੀ ਉਹ ਚੱਲ ਰਹੀ ਹੈ ਤੇ ਇੱਥੇ ਚਰਚਾ ਹੋ ਰਹੀ ਹੈ ਤੇ ਆਖਿਰਕਾਰ ਜਿਹੜਾ ਹੈ ਗੱਲਬਾਤ ਤੋਂ ਬਾਅਦ ਕੋਈ ਨਾ ਕੋਈ ਜਿਹੜਾ ਆ ਮਸਲਾ ਉਹ ਹੱਲ ਹੋਇਆ। ਮਸਲਾ ਇਹੀ ਹੈ ਕਿ ਹੁਣ ਇੱਥੋਂ ਵਾਪਸੀ ਮੂਵ ਕੀਤਾ ਜਾਵੇਗਾ, ਵਾਪਸ ਜਾਇਆ ਜਾਵੇਗਾ ਤੇ ਫਿਰ ਇਸ ਤੋਂ ਬਾਅਦ ਜਿਹੜਾ ਆ ਇੱਥੋਂ ਅੱਗੇ ਨਹੀਂ ਵਧਿਆ ਜਾਵੇਗਾ। ਇਹ ਤਸਵੀਰ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਆ ਕਿ ਤਰਤਾਲੀ ਸੈਕਟਰ ਦੀ ਤਸਵੀਰ ਹੈ, ਜਿੱਥੇ ਕਿ ਤਰਤਾਲੀ ਸੈਕਟਰ ਜਿਹੜੀ ਆ ਪੁਲਿਸ ਵੱਡੀ ਗਿਣਤੀ ਦੇ ਵਿੱਚ ਜਿਹੜੀ ਘੇਰ ਕੇ ਖੜੀ ਹੈ। ਇਸ ਸਮੇਂ ਇਸ ਏਰੀਆ ਨੂੰ ਅੱਗੇ ਜਾਣ ਦੀ ਜਿਹੜੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਹੈ ਤੇ ਅੱਗੇ ਨਾ ਹੀ ਅੱਗੇ ਵਧਣ ਦੇ ਲਈ ਗੱਲ ਕੀਤੀ ਗਈ। ਹਾਲਾਂਕਿ ਤਰਤਾਲੀ ਤੱਕ ਪਹੁੰਚਣਾ ਹੀ ਬਹੁਤ ਵੱਡੀ ਗੱਲ ਸੀਗੀ। ਸੋ ਇੱਥੇ ਜਿਹੜੀ ਆ ਚੰਡੀਗੜ੍ਹ ਪ੍ਰਸ਼ਾਸਨ ਨਜ਼ਰ ਆ ਰਿਹਾ, ਚੰਡੀਗੜ੍ਹ ਪੁਲਿਸ ਨਜ਼ਰ ਆ ਰਹੀ ਹੈ ਪੂਰੀ ਤਰ੍ਹਾਂ ਬੈਕਅਪ ਤੇ ਕਿ ਜਿਹੜੇ ਕੁਝ ਸਿੰਘਾਂ ਨੂੰ ਜਿਹੜਾ ਆ ਹਿਰਾਸਤ ਚ ਲਿੱਤਾ ਵੀ ਗਿਆ ਉਹਨਾਂ ਨੂੰ ਛੱਡਿਆ ਜਾਵੇਗਾ। ਇਸ ਗੱਲ ਦੇ ਉੱਤੇ ਆਖਿਰ ਆਖਿਰ ਸਹਿਮਤੀ ਬਣੀ ਆ ਤੇ ਇੱਥੋਂ ਹੁਣ ਕੌਮੀ ਇਨਸਾਫ਼ ਮੋਰਚਾ ਜਿਹੜਾ ਉਹ ਵਾਪਸੀ ਲਈ ਚਾਲੇ ਪਾਵੇਗਾ, ਵਾਪਸ ਜਿਹੜਾ ਆ ਉਹ ਜਾਵੇਗਾ। ਸੋ ਇਹ ਚੰਡੀਗੜ੍ਹ ਪੁਲਿਸ ਦਾ ਪ੍ਰਸ਼ਾਸਨ ਹੈ ਤੇ ਉਸ ਤੋਂ ਬਾਅਦ ਹੁਣ ਮੋਰਚਾ ਜਿਹੜਾ ਵਾਪਸ ਜਾਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਤੇ ਇੱਥੋਂ ਹੁਣ ਵਾਪਸੀ ਕਰ ਲਿੱਤੀ ਗਈ ਹੈ। ਹਾਲਾਂਕਿ ਇੱਥੇ ਜਿਹੜਾ ਆ ਵਧਿਆ ਗਿਆ ਸੀ, ਉਹਨਾਂ ਵੱਲੋਂ ਇਕੱਠੇ ਹੋਏ ਗਏ ਨੇ ਤੇ ਇਕੱਠੇ ਹੋਣ ਤੋਂ ਬਾਅਦ ਤੇ ਹੁਣ ਵਾਪਸੀ ਜਿਹੜੀ ਆ ਉਹ ਕਰ ਲਿੱਤੀ ਗਈ। ਜਿਸ ਤਰੀਕੇ ਨਾਲ ਉਹਨਾਂ ਨੇ ਸਾਡੇ ਨਾਲ ਚਰਚਾ ਕਰਦੇ ਹੋਏ ਦੱਸਿਆ ਸੀ ਕਿ ਅਸੀਂ ਜਿਹੜਾ ਆ ਉਹ ਵਾਪਸ ਕਰਾਂਗੇ ਤੇ ਇੱਥੋਂ ਵਾਪਸੀ ਹੋਵੇਗੀ ਤੇ ਸਾਡੇ ਕੁਝ ਬੰਦੇ ਜਿਹੜੇ ਨੇ ਉਹਨਾਂ ਨੂੰ ਵਾਪਸੀ ਤੇ ਛੱਡਿਆ ਜਾਵੇਗਾ। ਸੋ ਇਹ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਇੱਕ ਵਾਰ ਜਿਹੜਾ ਮੋਰਚੇ ਦੇ ਆਗੂ ਨੇ ਉਹਨਾਂ ਨਾਲ ਵੀ ਜਿਹੜਾ ਫਿਰ ਦੁਬਾਰਾ ਚਰਚਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਖਿਰਕਾਰ ਪਹਿਲਾਂ ਜ਼ਰੂਰ ਜਿਹੜਾ ਜਿਹੜਾ ਇੱਥੇ ਤੱਕ ਪਹੁੰਚਣ ਦਿੱਤਾ ਜਾਂਦਾ, ਹਾਲਾਂਕਿ ਬਹੁਤ ਸਾਰੇ ਲੋਕਾਂ ਨੂੰ ਪੰਜਾਬ ਪੁਲਿਸ ਨੇ ਪਹਿਲਾਂ ਹੀ ਸੱਤ ਫੇਸ ਤੋਂ ਹੀ ਜਿਹੜਾ ਆ ਅਰੈਸਟ ਕਰਨਾ ਸ਼ੁਰੂ ਕਰ ਦਿੱਤਾ ਸੀ, ਪਰ ਹੁਣ ਜਿਸ ਤਰੀਕੇ ਦੀ ਸਥਿਤੀ ਬਣਦੀ ਆ ਪੰਜਾਬ ਪੁਲਿਸ ਵੱਲੋਂ ਜਿਹੜਾ ਇਹ ਬਚਦੇ ਬਚਾਉਂਦੇ ਕੁਝ ਆਗੂ ਜਿਹੜੇ ਨੇ ਉਹ ਅੱਗੇ ਵੱਧ ਜਾਂਦੇ ਨੇ ਤੇ ਇੱਥੇ ਤੱਕ ਤਰਤਾਲੀ ਤੱਕ ਪਹੁੰਚਦੇ ਨੇ ਤੇ ਉੱਥੋਂ ਤਰਤਾਲੀ ਹੁਣ ਪਹੁੰਚਣ ਤੋਂ ਬਾਵਜੂਦ ਉਹਨਾਂ ਨੂੰ ਫਿਰ ਇੱਥੋਂ ਹੁਣ ਦੁਬਾਰਾ ਮੋਰਚੇ ਵੱਲ ਮੋੜ ਦਿੱਤਾ ਗਿਆ। ਇਹਨਾਂ ਆਗੂਆਂ ਦਾ ਕਹਿਣਾ ਕਿ ਅਸੀਂ ਮੋਰਚੇ ਤੇ ਜਾਵਾਂਗੇ, ਮੋਰਚੇ ਤੇ ਜਾ ਕੇ ਗੱਲ ਕਰਾਂਗੇ, ਮੋਰਚੇ ਤੇ ਹੀ ਰਵਾਂਗੇ ਤੇ ਉੱਥੇ ਹੀ ਜਿਹੜੇ ਸਾਡੇ ਕੁਝ ਆਗੂਆਂ ਨੂੰ ਹਿਰਾਸਤ ਲਿੱਤਾ ਆ ਉਹਨਾਂ ਨੂੰ ਜਿਹੜੀ ਪੁਲਿਸ ਆ ਉਹ ਛੱਡੇਗੀ। ਸੋ ਤਸਵੀਰਾਂ ਦਿਖਾ ਰਿਹਾ ਤਰਤਾਲੀ ਮੋਰਚੇ ਦੀਆਂ। ਤਰਤਾਲੀ ਮੋਰਚੇ ਦੇ ਉੱਤੇ ਹਾਲਾਂਕਿ ਹੁਣ ਦੇਖ ਸਕਦੇ ਹੋ ਕਿ ਵਾਪਸੀ ਚਾਲੇ ਪਾਏ ਜਾ ਰਹੇ ਆ, ਅਗਵਾਈ ਕਰਦੀ ਪੁਲਿਸ ਨਜ਼ਰ ਆ ਰਹੀ ਆ। ਅੱਗੇ ਪੁਲਿਸ ਜਿਹੜੀ ਆ ਅਗਵਾਈ ਕਰਦੀ ਨਜ਼ਰ ਆ ਰਹੀ ਆ ਕਿ ਪੂਰੇ ਤਰ੍ਹਾਂ ਜਿਹੜਾ ਇਹਨਾਂ ਨੂੰ ਜਿਹੜਾ ਆ ਮੋਰਚੇ ਤੱਕ ਪਹੁੰਚਾਇਆ ਜਾਵੇ, ਕਿਉਂਕਿ ਜਿਸ ਤਰੀਕੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਇੱਥੇ ਨਜ਼ਰ ਆਈਆਂ ਨੇ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਆਖਿਰਕਾਰ ਜਿਸ ਤਰੀਕੇ ਨਾਲ ਇਸ ਮੋਰਚੇ ਨੂੰ ਸੰਭਾਲਿਆ ਜਾਂਦਾ, ਅੱਗੇ ਕੂਚ ਕੀਤਾ ਜਾਂਦਾ, ਚੰਡੀਗੜ੍ਹ ਪ੍ਰਸ਼ਾਸਨ ਨਾਲ ਜਾ ਕੇ ਚਰਚਾ ਹੁੰਦੀ ਆ, ਗੱਲਬਾਤ ਹੁੰਦੀ ਆ। ਤੇ ਹੁਣ ਇਹ ਤਸਵੀਰਾਂ ਵਾਪਸੀ ਦੀਆਂ ਨੇ, ਵਾਪਸੀ ਕਰ ਲਿੱਤੀ ਗਈ ਆ ਤੇ ਵਾਪਸੀ ਕੀਤੀ ਜਾ ਰਹੀ ਹੈ ਤਮਾਮ ਜਿਹੜੇ ਆਗੂਆਂ ਵੱਲੋਂ। ਇੱਕ ਵਾਰ ਤਸਵੀਰਾਂ ਜਿਹੜੀਆਂ ਪਿਛਲੇ ਦਿਖਾ ਰਿਹਾ ਕਿ ਕਿਸ ਤਰੀਕੇ ਨਾਲ ਆਖਿਰਕਾਰ ਜਿਹੜੇ ਤਮਾਮ ਆਗੂ ਨੇ ਉਹਨਾਂ ਵੱਲੋਂ ਇਹ ਵਾਪਸੀ ਜਿਹੜੀ ਉਹ ਹੋ ਚੁੱਕੀ ਹੈ। ਬਾਬਾ ਜੀ,
ਅੱਛਾ, ਚਾਰੇ ਪਾਸੇ ਘੇਰਾ ਪਾ ਲਿੱਤਾ ਗਿਆ, ਉਹਦੇ ਬਾਬਤ ਕੀ ਕਹੋਗੇ?
ਬਿਲ
ਸੱਜੋ ਖੱਬੇ ਦੋਵਾਂ ਪਾਸੇ ਘੇਰਾ ਪਾ ਲਿਆ।
ਬਿਲਕੁਲ ਬਿਲਕੁਲ, ਅਸੀਂ ਦੇਖੋ ਗੁਰੂ ਸਾਹਿਬ ਤੇ ਸਾਨੂੰ ਭਰੋਸਾ, ਗੁਰੂ ਦੀ ਕਲਾ ਵਰਤੂਗੀ। ਜਿਹੜੇ ਸਾਡੇ ਬੰਦੀ ਸਿੰਘ ਨੇ ਹੋਣਗੇ, ਕਿਉਂਕਿ ਜਗਤਾਰ ਸਿੰਘ ਹਵਾਰੇ ਨੇ ਇਹੀ ਅਪੀਲ ਕੀਤੀ ਸੀ ਵੀ ਅਸੀਂ ਪੀਸਫੁੱਲੀ ਰਹਿਣਾ, ਕੋਈ ਗੜਬੜ ਨਹੀਂ ਕਰਨੀ ਕਿਸੇ ਨੇ। ਅਸੀਂ ਉਹਨਾਂ ਦੇ ਹੁਕਮ ਮੁਤਾਬਕ ਜਿਹੜਾ ਹੈਗਾ ਉਹ ਚੱਲ ਰਹੇ ਹਾਂ। ਪ੍ਰੋਟੈਕਸ ਹੋ ਰਹੇ ਨੇ ਸ਼ਾਂਤੀ ਦੇ ਵਿੱਚ, ਦੋ ਸਾਲਾਂ ਦੇ ਵਿੱਚ ਵੀ ਅਸੀਂ ਸ਼ਾਂਤੀ ਦੇ ਵਿੱਚ ਰਹੇ ਹਾਂ ਤੇ ਅੱਜ ਵੀ ਸ਼ਾਂਤੀ ਦੇ ਵਿੱਚ ਹੀ ਹਾਂ।
ਮੋਰਚੇ ਜਾ ਰਹੇ ਹੋ, ਵਾਪਸ ਮੋਰਚੇ ਜਾ ਰਹੇ ਹੋ?
ਕੀ ਕੀ ਹੁਣ ਕੀ ਚਰਚਾ ਹੈ?
ਅਸੀਂ ਦੇਖੋ ਸਾਡਾ ਜਿਹੜਾ ਚੰਡੀਗੜ੍ਹ ਤੱਕ ਸੀਗਾ ਮਾਰ, ਹੁਣ ਅਸੀਂ ਵਾਪਸ ਮੋਰਚੇ ਦੇ ਵਿੱਚ ਜਾ ਰਹੇ ਹਾਂ, ਕਿਉਂਕਿ ਜਿਹੜੀ ਸੰਗਤਾਂ ਥਾਂ ਥਾਂ ਰੋਕੀ ਜਾ ਰਹੀ ਹੈ, ਉਹਨਾਂ ਨੂੰ ਸਾਰਿਆਂ ਨੂੰ ਕਹਿੰਦੇ ਆ ਵੀ ਇੱਕ ਵਾਰੀ ਛੱਡ ਦਿਓ, ਉਹ ਮੋਰਚੇ ਵਿੱਚ ਪਹੁੰਚਣ, ਉੱਥੇ ਜਾ ਕੇ ਜਿਹੜਾ ਹੈਗਾ ਅਗਲਾ ਪ੍ਰੋਗਰਾਮ ਕਿਸ ਤਰ੍ਹਾਂ ਹੁੰਦਾ ਗੱਲਬਾਤ ਕਰਕੇ ਆਗੂਆਂ ਨਾਲ। ਵੈਸੇ ਪੱਚੀ ਤਰੀਕ ਦਾ ਅਸੀਂ ਦੱਸਿਆ ਵੀ ਅਸੀਂ ਮਹਾਪੰਚਾਇਤ ਸੱਦਾਂਗੇ ਇੱਥੇ।
ਪੱਚੀ ਤਰੀਕ ਤੱਕ ਮਹਾਂਪੰਚਾਇਤ ਸੱਦੀ ਗਈ, ਹੁਣ ਮੋਰਚੇ ਦੇ ਵਾਪਸੀ ਉੱਥੇ ਹੀ ਰਹੋਗੇ ਮੋਰਚੇ ਤੇ?
ਬਿਲਕੁਲ, ਅਸੀਂ ਮੋਰਚੇ ਤੇ ਡਟਾਂਗੇ, ਮੋਰਚਾ ਥੋੜ੍ਹਾ ਛੱਡਣਾ। ਜੇ ਮੋਰਚਾ ਤਾਲੂ ਪੀੜ ਕਰਤਾ ਇਹਨਾਂ ਨੇ ਸਾਡਾ, ਅਸੀਂ ਮੋਰਚਾ ਸੰਭਾਲਾਂਗੇ। ਜਿਹੜੇ ਜਿੰਨੇ ਗ੍ਰਿਫਤਾਰ ਹੋ ਗਏ ਉਹ।